ਉੱਨੀ ਸੌ ਸੱਤਰ ਦੇ ਵਿਚ ਮਦਦ ਕਰਨ ਦਾ ਨਤੀਜਾ ਤੇ ਦੋ ਹਜ਼ਾਰ ਚੌਵੀ ਦੇ ਹਾਲਾਤ।
ਕੋਹਾਂ ਦੂਰ ਤੁਰਿਆ ਯਾਰ, ਤੇ ਰਾਤ ਵੀ ਹੋਣ ਵਾਲੀ ਐ, ਭੁੱਖ ਬੜੀ ਲੱਗੀ ਐ, ਨਾਲੇ ਤਰੇਹ ਲੱਗੀ ਪਈ ਐ ਯਾਰ। ਉਹ ਬਾਬੇ ਦਾ ਵਾੜਾ ਐ ਤੇ ਬਾਬੇ ਨੂੰ ਪੁੱਛਦੇ ਆ, ਕੋਈ ਪਾਣੀ ਪੂਣੀ ਪਿਆ ਦੂਗਾ, ਨਾਲੇ ਕੋਈ ਰੋਟੀ ਮਿਲ ਗਈ ਤੇ ਉਹ ਖਾ ਲਾਂਗੇ। ਹੋਰ ਬਾਬਾ?
ਉਹ ਕਿਹੜਾ ਪੁੱਤ ਓਏ,
ਉਹ ਮੈਂ ਤਾਂ ਰਾਹਗੀਰੀ ਆ ਬਾਬਾ ਜੀ।
ਕਿੱਧਰੋਂ ਆਇਆ ਇਸ ਵੇਲੇ ਹੱਥ ਨੇ?
ਉਹ ਮੈਂ ਤਾਂ ਅੱਗੇ ਚੱਲਿਆ ਸੀ ਬਾਬਾ।
ਬੈਠ ਬੈਠ, ਆ ਜਾ, ਥੱਕਿਆ ਜਿਹਾ ਲੱਗਦਾ, ਟੁੱਟਿਆ ਜਿਹਾ।
ਪੂਰੇ ਥੱਕੇ ਪਏ ਆ ਬਾਬਾ, ਮੈਨੂੰ ਤਾਂ ਬਹੁਤ ਲੱਗੀ ਐ ਤੇ ਜੇ ਪਾਣੀ ਹੋ ਜੇ ਘੁੱਟ ਤਾਂ ਪਾਣੀ ਪੀ ਲਈਏ।
ਪਾਣੀ ਵੀ ਪਿਆਉਣੇ ਆ, ਪ੍ਰਸ਼ਾਦਾ ਵੀ ਛਕਾਵਾਂਗੇ, ਦੁੱਧ ਵੀ ਪਿਆਵਾਂਗੇ ਬੱਕਰੀ ਦਾ ਤੈਨੂੰ ਪੁੱਤ।
ਮਿਹਰਬਾਨੀ ਬਾਬਾ, ਮਿਹਰਬਾਨੀ।
ਕੱਲ੍ਹ ਹੀ ਸੂਈ ਇੱਕ ਆਪਣੀ। ਤੇ ਕਿੱਧਰੋਂ ਆਇਆ ਇੰਨੀ ਦੂਰੋਂ?
ਬਾਬਾ ਮੈਂ ਤਾਂ ਪਿੰਡ ਕੰਨੂ ਆਇਆ ਤੇ ਅੱਗੇ ਚੱਲਿਆ ਸੀ, ਤੇ ਮੈਂ ਤਾਂ ਤੈਨੂੰ ਦੇਖ ਕੇ ਰੁਕ ਗਿਆ ਇੱਥੇ ਕਿ ਬਾਬੇ ਕੋਲੇ ਪਨਾਹ ਮਿਲ ਜੂਗੀ, ਜੇ ਕਿਤੇ ਪਨਾਹ ਮਿਲ ਜੇ ਅੱਜ ਰਾਤ।
ਤੇ ਕੀ ਰਾਤ ਦਾ ਤਾਂ ਕੋਈ ਨਹੀਂ, ਹੁਣ ਵੇਲਾ ਹਨਾ ਹਨੇਰਾ ਹੋ ਗਿਆ ਤੇ ਤੂੰ ਤੜਕੇ ਸਿੱਧਿਆਂ ਨਿਕਲ ਜੀ।
ਹਾਂ ਕੋਈ ਗੱਲ ਨਹੀਂ ਬਾਬਾ।
ਰਹਿ ਪਾ ਕੋਈ ਨਹੀਂ, ਇੱਥੇ ਕੀ ਹੈ, ਮੰਜਾ ਤੂੰ ਡਾਲੀ ਭਰਾਵਾ। ਬੱਕਰੀਆਂ ਦਾ ਵਾੜਾ ਆਪਣੇ ਕੋਲੇ, ਹੋਰ ਤਾਂ ਕੁਛ ਹੈ ਨਹੀਂਗਾ ਜਿਆਦੇ ਮੰਜੇ, ਹਾਂ ਜਿਆਦੇ ਚਾਦਰਾਂ ਚੂਦਰਾਂ ਤਾਂ ਹੈ ਨਹੀਂ ਵਿਛਾਉਣ ਨੂੰ ਮੇਰੇ ਕੋਲੇ।
ਇਕੱਲੇ ਹੀ ਰਹਿੰਦੇ ਆ ਬਾਬਾ? ਚੱਲ ਕੋਈ ਗੱਲ ਨਹੀਂ ਬਾਬਾ, ਆਪਾਂ ਤਾਂ ਜਿਵੇਂ ਤੁਹਾਡੇ ਨਾਲ ਹੀ ਐ। ਤੇ ਇਕੱਲੇ ਹੀ ਰਹਿੰਦੇ ਆ, ਕੋਈ ਦੀਂਦਾ ਨੀਗਾ?
ਹੂੰ ਕੱਲਾ ਹੀ ਆ ਪੁੱਤ, ਵਿਆਹ ਹੋਇਆ ਨਹੀਂਗਾ, ਬਸ ਆ ਬੱਕਰੀਆਂ 'ਚ ਮਗਰ ਤੁਰੇ ਫਿਰੇ ਉਦੋਂ ਉਦੋਂ ਜਦੋਂ ਉਮਰ ਸੀ ਬ- ਵਿਆਹ ਕਰਾਉਣ ਦੀ, ਉਦੋਂ ਆਪਾਂ ਧਿਆਨ ਨਹੀਂ ਦਿੱਤਾ।
ਹੈਂ?
ਤੇ ਜਾਂ ਹਾਂ ਹੁਣ ਫਿਰ ਉਮਰ ਵੱਡੀ ਹੁੰਦੀ ਗਈ ਹੁੰਦੀ ਗਈ, ਫਿਰ ਆਪਾਂ ਆਖਿਆ ਚੱਲ ਬਈ ਬੰਦਾ ਸੰਸਾਰ 'ਚ ਇਕੱਲਾ ਆਇਆ ਤੇ ਇਕੱਲੇ ਨਹੀਂ ਜਾਣਾ।
ਉਦੋਂ ਫਿਰ ਇੱਧਰ।
ਤੇ ਹੁਣ ਇਕੱਲੇ ਆ, ਆਪਦੀਆਂ ਮੌਜਾਂ ਲੁੱਟਦੇ, ਨਾ ਕੋਈ ਕਿਸੇ ਦਾ ਲੇਖਾ ਨਾ ਜੋਖਾ।
ਹੂੰ,
ਆਹ ਜਾਨਵਰ ਹੈਗੇ ਆਪਣੇ ਕੋਲੇ ਅੱਠ ਦਸ, ਇਹਨਾਂ 'ਚ ਟਾਈਮ ਪਾਸ ਹੋ ਜਾਂਦਾ।
ਸਹੀ ਗੱਲ ਆ। ਅੱਛਾ ਠੀਕ ਹੈ, ਇੱਥੇ ਹੀ ਰਹਿਣਾ ਫਿਰ।
ਤੇ ਤੂੰ ਦੱਸ ਫਿਰ ਆਪਦਾ, ਤੇਰਾ ਕੋਈ ਅੱਗੇ ਪਿੱਛੇ ਕਿਵੇਂ ਕਿ ਕੰਮ ਕੁੰਮ ਚੱਲਿਆ, ਕੋਈ ਸ਼ਹਿਰ ਭਾਲਣਾ?
ਆ ਨਹੀਂ ਬਾਬਾ, ਤੇਰੇ ਵਾਲੇ ਹੀ ਆ ਆਪਾਂ ਵੀ, ਬਸ ਤੈਨੂੰ ਪਤਾ ਘਰੋਂ ਕੱਢੇ ਆ, ਤੇ ਮੈਂ ਸੋਚਿਆ ਖੇਤ ਉੱਥੇ ਆਪਣੇ ਸ਼ਹਿਰ ਜਾ ਕੇ ਕੋਈ ਕੰਮ ਲੱਭ ਲਾਂਗੇ, ਗਰਾਂ ਦੇ ਵਿੱਚ ਕੋਈ ਕੰਮ ਮਿਲ ਜੂਗਾ।
ਹੂੰ ਹੂੰ ਹੂੰ
ਤੇ ਹੁਣ ਤੈਨੂੰ ਦੇਖ ਕੇ ਮੈਂ ਰੁਕ ਗਿਆ, ਰਾਤ ਹੁੰਦੀ ਜਾਂਦੀ ਸੀਗੀ।
ਰਾਤ ਤਾਂ ਰਹਿ ਪਾ ਕੋਈ ਨਹੀਂ, ਅੱਗੇ ਪਿੱਛੇ ਕੋਈ ਨਹੀਂ ਤੇਰੇ?
ਹਾਂ ਹੈਗੇ ਆ ਭਰਾ, ਹੈਗੇ ਆ, ਬਸ ਉਹ ਗੱਲਾਂ ਨਹੀਂ ਰਹੀਆਂ, ਤੈਨੂੰ ਕੀ ਦੱਸਾਂ ਬਾਬਾ।
ਮਾਂ ਪਿਓ ਹੈ ਨਹੀਂਗਾ?
ਮਾਂ ਪਿਓ ਹੈ ਨੀਗਾ।
ਠੀਕ ਪੁੱਤ, ਇੱਕ ਦਿਨ ਮੈਂ ਗੱਲ ਆਖਾਂ, ਗੁੱਸਾ ਤਾਂ ਨਹੀਂ ਕਰਦਾ?
ਹਾਂ ਹਾਂਜੀ। ਨਾ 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 ਬਾਬਾ, ਗੁੱਸਾ ਕਾਹਦਾ, ਵੱਡਿਆਂ ਦਾ ਕਦੇ ਨਹੀਂ ਗੁੱਸਾ।
ਮੈਂ ਇਕੱਲਾ ਰਹਿਣਾ ਇੱਥੇ ਤੇ ਮੇਰੀ ਉਮਰ ਵੀ ਹੋਈ ਪਈ ਹੈ, ਹੁਣ ਕਿੰਨਾ ਕੁ ਟਾਈਮ ਮੈਂ ਹੱਥ ਪੈਰ ਮਾਰੂੰਗਾ, ਕੋਈ ਬਾਲ ਬੱਚਾ ਵੀ ਹੈ ਨਹੀਂ।
ਹਾਂ ਹੂੰ ਸਹੀ ਹੈ।
ਠੀਕ ਹੈ, ਤੇ ਤੂੰ ਮੇਰਾ ਹੀ ਮੁੰਡਾ ਬਣ ਜਾ, ਤੂੰ ਇੱਥੇ ਰਹਿ ਤੇ ਆਪਾਂ ਦੋਵੇਂ ਮਾੜਾ ਮੋਟਾ ਕੰਮ ਕਰ ਲਿਆ ਕਰੀ, ਕੁਛ ਮੈਂ ਕਰ ਲਿਆ ਕਰੂੰਗਾ, ਤੇ ਮੈਨੂੰ ਬੁੱਢੇ ਠੇਰਾ ਮੇਰਾ ਗਾਂਹ ਬੁਢਾਪਾ ਸੌਖਾ ਤੇਰੇ ਆਸਰੇ ਨਿਕਲ ਜੂ। ਤੇ ਆ ਜਿਹੜਾ ਸਾਰਾ ਕੁਛ ਤੇਰਾ ਹੀ ਮੈਂ ਤੈਨੂੰ ਦੇ ਦੂੰਗਾ, ਮੈਂ ਇੱਥੇ ਕਿਹਨੇ ਲੈ ਕੇ ਆਣਾ, ਬਾਅਦ ਚ ਇੱਥੇ ਹੀ ਰਹਿ ਜਾਣਗੀਆਂ ਇੱਥੇ।
ਇਹ ਵੀ ਗੱਲ ਠੀਕ ਹੈ ਬਾਬਾ, ਮਨ ਦੀ ਗੱਲ ਹੈ, ਪਰ ਐ ਆ ਨਾ ਬਾਬਾ, ਹੁਣ ਆਪਾਂ ਦੇਖੀਏ ਕਿ ਮੇਰੇ ਕੋਈ ਪਿੱਛੇ ਹੈ ਨਹੀਂ ਕਿ ਸ਼ਹਿਰ 'ਚ ਜਾ ਕੇ ਮੈਂ ਵੀ ਕੰਮ ਲੱਭਣਾ ਸੀਗਾ, ਤੇ ਹੁਣ ਤੇਰੇ ਨਾਲ ਰਹੂੰਗਾ, ਨਾਲੇ ਮੈਨੂੰ ਵੀ ਕੋਈ ਨਾ ਕੋਈ ਨਾ ਕੰਮ ਮਿਲ ਜੂਗਾ, ਨਾਲੇ ਮੈਨੂੰ ਘਰ ਆਪਣਾ ਮਿਲ ਜੂਗਾ।
ਤੂੰ ਬੱਕਰੀਆਂ ਚਰਾ ਲਿਆ ਕਰੀ, ਇਹ ਵਧੀ ਜਾਣੀਆਂ, ਤੇਰਾ ਹੀ ਧੰਨ ਹੈ ਇਹ ਪੁੱਤ, ਸ਼ਹਿਰ ਕਿਹੜਾ ਕੰਮ ਰੱਖਿਆ ਪਿਆ।
ਇਹ ਵੀ ਕੋਈ ਸੋਚਦਾ ਬਾਬਾ।
ਹੂੰ ਚੱਲ ਤੂੰ ਕੋਈ ਨਹੀਂ, ਚਾਹ ਪਾਣੀ ਪੀ ਆ, ਅੰਦਰ ਪਿਆ ਆਪਣੇ ਤੇ ਬਣਾ ਲਾ, ਠੀਕ ਹੈ, ਤੇ ਨਹਾ ਧੋ ਲੈ ਤੇ ਮੌਜਾਂ ਮਾਣ, ਇਹ ਤੇਰਾ ਹੀ ਅੱਜ ਤੋਂ ਘਰ, ਤੂੰ ਇਹ ਆਪਦਾ ਹੀ ਸਮਝਣਾ ਬਸ, ਠੀਕ ਹੈ।
ਚਲੋ ਠੀਕ ਹੈ, ਜਿਵੇਂ ਤੁਸੀਂ ਆਖੋ। ਹੈਂ, ਠੀਕ ਹੈ ਬਾਬਾ, ਠੀਕ ਹੈ ਜੀ।
ਚੱਲ ਕੰਮ ਤਾਂ ਯਾਰ ਮੁੰਡੇ ਨੇ ਸਾਂਭ ਲਿਆ ਬਹੁਤ ਵਧੀਆ, ਹੈ ਤਾਂ ਹਿੰਮਤੀ। ਪੁੱਤ
ਹਾਂਜੀ,
ਆਪਣੇ ਨਾਲ ਲਹਿੰਦੇ ਪੰਜਾਬ 'ਚ ਰਿਸ਼ਤੇਦਾਰ ਆ ਇੱਕ ਦੂਰ ਦਾ, ਨਾਸਰ ਢਿੱਲੋਂ, ਤੇ ਉਹਦੇ ਕੋਲ ਮੈਂ ਮਿਲਿਆ ਵਾਂ, ਬਹੁਤ ਮਨ ਕਰੀ ਜਾਂਦਾ।
ਠੀਕ ਹੈ ਬਾਬਾ। ਹਾਂ
ਪਹਿਲਾਂ ਮੈਂ ਆਹ ਜਾਨਵਰਾਂ ਕਰਕੇ ਨਹੀਂ ਜਾਂਦਾ ਸੀ ਵੀ ਮਗਰੋਂ ਕੋਈ ਕੁੱਤੇ ਬਿੱਲੇ ਨਾ ਖਾ ਜਾਣ ਇਹਨਾਂ ਨੂੰ, ਹਨਾ, ਕਿਸੇ ਨੇ ਸਾਂਭਣੇ ਨਹੀਂ, ਤੇ ਤੂੰ ਜਾਨਵਰ ਹੁਣ ਤੈਨੂੰ ਸਾਰਾ ਪਤਾ ਲੱਗ ਗਿਆ, ਠੀਕ ਹੈ, ਤੇ ਇਹਨਾਂ ਨੂੰ ਸਾਂਭ ਲਈ, ਮੈਂ ਅੱਠ ਦਸ ਦਿਨਾਂ 'ਚ ਮੈਂ ਵਾਪਸ ਆ ਜਾਊਂਗਾ ਜਾ ਕੇ।
ਹਾਂ ਹਾਂ, ਬਿਲਕੁਲ। ਇਹ ਤੂੰ ਕੰਮ ਧੰਦੇ ਦੀ ਟੈਨਸ਼ਨ ਨਾ ਲੈ ਬਾਬਾ, ਜਾਇਆ ਤੇ ਜਲਦੀ ਮੁੜਿਆ ਹੀ, ਮੇਰਾ ਜੀ ਨਹੀਂ ਲੱਗਣਾ ਤੇਰੇ ਬਿਨਾਂ। ਤੇ ਦਾ ਪੇਜ ਜਿਹੜੇ ਤੂੰ ਦੱਸਿਆ ਇੱਕ,
ਨਹੀਂ ਨਹੀਂ, ਬਸ ਅੱਠ ਨੌ ਦਿਨਾਂ 'ਚ ਮੈਂ ਮੁੜ ਆਊਂਗਾ, ਲੇਟ ਨਹੀਂ ਹੁੰਦਾ।
ਨਹੀਂ ਨਹੀਂ ਕੋਈ ਗੱਲ ਨਹੀਂ, ਦਾ ਪੇਜ ਜਿਹੜੇ ਤੂੰ ਦੱਸਿਆ ਸਾਰੇ ਇਹਨਾਂ ਨੂੰ ਮੈਂ ਬੱਚਿਆਂ ਨੂੰ ਦੁੱਧ ਪਿਆ ਦੂੰਗਾ।
ਬਾ ਇੱਕ ਆਹ ਬੱਕਰੀ ਸੂਣ ਵਾਲੀ ਆ ਆਪਣੀ ਚਿੱਟੀ, ਇਹਦਾ ਧਿਆਨ ਰੱਖ ਲਈ, ਇਹਨੂੰ ਸਮਾ ਦੀ, ਇਹਨੂੰ ਕਾੜਾ ਦੇ ਦੀ, ਠੀਕ ਆ, ਗੁੜ ਵਾਲ ਕੇ ਦੇ ਦੀ ਇਹਨੂੰ, ਤੇ ਮੈਂ ਚੱਲਿਆ ਫਿਰ।
ਠੀਕ ਹੈ। ਹੈਂ, ਹੂੰ, ਠੀਕ ਹੈ। ਹਾਂ, ਇਹ ਤਾਂ ਮੈਂ ਧਿਆਨ ਰੱਖ ਲੂੰ, ਕੋਈ ਨਹੀਂ।
ਉਹ ਮੇਰਾ ਸਮਾਨ ਫੜਾ ਦੇ ਫਿਰ ਚੱਕ ਕੇ।
ਰੂੜੀ ਵੀ ਲਾ ਦੂੰਗਾ ਮੈਂ ਤੇ ਸਮਾਨ ਦੇਣਾ ਫੜਾ ਤੈਨੂੰ।
ਹਾਂ ਬਸ ਨਿਗਾਹ ਰੱਖੀ ਇੱਥੇ, ਕੋਈ ਰਾਹੀ ਪਾਂਦੀ ਆ ਜੇ ਉਹਨੂੰ ਚਾਹ ਪਾਣੀ ਜ਼ਰੂਰ ਦੇਣਾ ਤੂੰ, ਰੋਟੀ ਮੰਗਦਾ ਰੋਟੀ ਦੇਣਾ, ਕੋਈ ਮੰਗਤਾ ਆਉਂਦਾ ਉਹ ਨਹੀਂ ਆਪਣੇ ਦਰ ਤੋਂ, ਆਪਣਾ ਹੈ ਕੀ ਇੱਥੇ ਇਹੀ ਕੁਛ ਆ ਬਸ, ਠੀਕ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ, ਤੂੰ ਇਹੀ ਹੈ।
ਚੱਲ ਮੈਂ ਚੱਲਿਆ ਫਿਰ।
ਨਹੀਂ ਨਹੀਂ ਕੋਈ ਗੱਲ, ਠੀਕ ਹੈ, ਕੋਈ ਨਹੀਂ, ਤੂੰ ਕੰਮ ਦੀ ਟੈਨਸ਼ਨ ਨਾ ਲਈ, ਜਲਦੀ ਮੁੜਿਆ ਹੀ, ਜਲਦੀ
ਨਾ ਨਾ ਕੋਈ ਨਹੀਂ, ਮੈਂ ਆ ਜਾਊਂਗਾ ਬਸ, ਠੀਕ ਹੈ। ਵਾਹ ਜੀ ਵਾਹ ਵਾਹ ਵਾਹ, ਵਾਕਈ ਮੁੰਡਾ ਤਾਂ ਹਿੰਮਤੀ ਹੈ ਯਾਰ, ਹਨਾ, ਰੱਬ ਨੇ ਪੁੱਤ ਦੇਤਾ, ਵਿਆਹ ਹੋਏ ਤੋਂ ਪਤਾ ਨਹੀਂ ਹੁੰਦਾ ਕਿ ਨਹੀਂ।
ਮੁੜਿਆ ਬਾਬਾ,
ਸ਼ਾਬਾਸ਼ ਏ ਸ਼ਾਬਾਸ਼ ਏ ਪੁੱਤਰਾ।
ਮੁੜਿਆ ਏ। ਬੜੇ ਦਿਨ ਲਾਤੇ ਤੂੰ, ਸੱਤ ਦਿਨ ਕਹਿ ਕੇ ਗਿਆ ਸੀ, ਨੌ ਦਿਨ ਲਾਤੇ, ਨੌ।
ਲੈ ਉਹ ਆਉਣ ਹੀ ਨਹੀਂ ਦਿੱਤਾ ਨਾਸਰ ਵਰਗਿਆਂ ਨੇ, ਉਹ ਕਹਿੰਦੇ ਯਾਰ ਮਸਾਂ ਲਹਿੰਦੇ ਪੰਜਾਬ ਐ, ਤੈਨੂੰ ਪਤਾ ਹੱਦਾਂ ਜਾਣਾ ਕਿੰਨਾ ਔਖਾ ਕਰਨਾ ਕੰਮ।
ਹਾਂ, ਦੂਰ ਤਾਂ ਇਹ ਤਾਂ ਦੂਰ ਦੀ ਵਾਟ ਤਾਂ ਹੈਗੀ ਐ।
ਹਾਂ ਅੱਜ ਤੇਰੇ ਵਾਸਤੇ ਲੈ ਕੇ ਆਇਆ ਉਧਰੋਂ ਮੈਂ ਭੁੱਜੇ ਛੋਲੇ।
ਬੱਲੇ, ਆ ਤੂੰ ਆ ਵੇਖ ਆਪਣੇ ਘਰ ਦਾ ਵਧੀਆ ਬਣਾਤਾ ਨਾ।
ਵਾਕਈ ਵਾਕਈ ਰੂਹ ਬਦਲਤੀ ਯਾਰ ਇਹ ਤਾਂ ਤੂੰ, ਸਾਰਾ ਲੀੜਾ ਲੱਤਾ ਬੱਕਰੀਆਂ ਕੀ ਦਿੱਤਾ।
ਆ ਆਪਣੀ ਬੱਕਰੀ ਜਿਹੜੀ ਤੂੰ ਕਹਿੰਦਾ ਸੀ ਸੂਣ ਵਾਲੀ, ਉਹ ਸੂਪੀ ਤੇ ਮੇਮਣੇ ਦਿੱਤੇ ਤੇ ਇਹਨੇ ਆਪਾਂ ਸਾਰੇ ਨਵਾ ਨਵੂ ਕੇ ਵੇਖ ਰਾਜੀ ਕਰਤੇ ਨਾ ਸੱਤ ਦਿਨਾਂ ਚ, ਘਰ ਦੀ ਨੁਹਾਰ ਦਿੱਤੀ ਆਪਾਂ ਬਦਲ।
ਵਾਹ ਵਾਹ, ਮੰਜਾ ਡਾ ਪੁੱਤ ਬੈਠੇ ਪਾਣੀ ਪੂਣੀ ਲਿਆ ਯਾਰ, ਆ ਤਾਂ ਤੂੰ ਰੌਣਕ, ਰੱਬ ਦਾ ਸ਼ੁਕਰ ਹੈ ਤੇਰੇ ਵਰਗਾ ਪੁੱਤ ਦੇਤਾ ਮੈਨੂੰ।
ਬੈਠ ਬੈਠ, ਹੁਣ ਨੀ ਬਸ ਤੈਨੂੰ ਕੰਮ ਕਰਨ ਦੇਣਾ, ਹੁਣ ਬਸ ਕੱਲਾ ਤੂੰ ਕਰਨੀ ਹੈ ਆਰਾਮ।
ਨਾ ਨਾ ਕੋਈ ਨੀ ਕੋਈ ਨੀ, ਸ਼ਾਬਾਸ਼ ਸ਼ਾਬਾਸ਼, ਬਹੁਤ ਇਹ ਤੇਰੇ ਹੀ ਆ ਪੁੱਤ ਸਾਰੇ, ਮੈਂ ਤਾਂ ਇੱਥੇ ਕਿੰਨੇ ਕੇ ਸਾਲ ਆ।
ਲੈ
ਵਾਹ ਜੀ ਵਾਹ, ਇਹ ਹੁੰਦਾ ਅੰਤ ਭਲੇ ਦਾ ਭਲਾ। ਕੀ ਤੈਨੂੰ ਪੁੱਤ ਦੋ ਰੋਟੀਆਂ ਖਵਾ ਦੀਆਂ ਤੈਨੂੰ, ਪਾਣੀ ਲਈ ਕੋਈ ਨੀ ਬਹਿ ਜਾ, ਦੋ ਰੋਟੀਆਂ ਖਵਾਈਆਂ ਤੇ ਤੂੰ ਇੰਨਾ ਮੁੱਲ ਤਾਰੀ ਜਾਂਦਾ ਹਨਾ।
ਪਾਣੀ ਲੈਵਾਂ ਪਾਣੀ?
ਹੁਣ ਮੇਰਾ ਵਧੀਆ ਬੁਢਾਪਾ ਬੇਫਿਕਰਾਂ।
ਤੂੰ ਬਸ ਟੈਨਸ਼ਨ ਨਹੀਂ ਲੈਣੀ, ਤੂੰ ਬਸ ਆਰਾਮ ਕਰਨਾ ਕੱਲਾ ਇਸ ਤੋਂ ਬਾਅਦ, ਠੀਕ ਹੈ।
ਠੀਕ। ਦੋ ਹਜ਼ਾਰ ਚੌਵੀ ਦੇ ਹਾਲਾਤ।
ਕਿੱਧਰ ਗਈ, ਹੱਥ ਹੋ ਗਿਆ, ਕਿੱਧਰ ਗਈ, ਹੱਥ ਹੋ ਗਿਆ ਬਾਬਾ ਜੀ, ਜਾਨ ਨਿਕਲੀ ਜਾਂਦੀ ਹੈ। ਸਰਕਾ ਨਾੜਾ ਬੰਦ ਹੋਗਾ ਪੰਗਾ।
ਹੁਣ ਧਰ ਤੈਨੂੰ ਭਲਾ ਟਰਾਂਸਫਾਰਮ ਸਿਰ ਤੇ, ਹੁਣ ਨਹੀਂ ਛੱਡਦਾ। ਆਪਸ਼ਨ ਹੋ ਗਿਆ, ਰਹਿਣ ਨੂੰ ਵੀ ਜਗ੍ਹਾ ਹੈ ਨਹੀਂ, ਵੇਹਨੇ ਇੱਥੇ ਕਿਸੇ ਨੂੰ ਕੋਈ ਲੱਭ ਜੇ। ਚੱਲ ਆ ਬੁੜਾ ਬੈਠਾ, ਇਹਦੇ ਕੋਲੇ ਇਹਦੇ ਪ- ਲਾਉਣੇ ਪੇਚਾ ਕੋਈ, ਇਹਦੇ ਭਰਦੇ ਟੀਕੇ। ਅੱਜ ਰਹਿਣ ਨੂੰ ਥਾਂ ਵੀ ਹੈ ਨਹੀਂ ਤੇ ਇਹੀ ਚੱਲੂਗਾ। ਹੋਰ ਬਾਬਾ?
ਉਹ ਠੀਕ ਆ, ਕਿਹੜਾ?
ਘਰੇ ਹੀ ਆ?
ਆ ਜਾ ਆ ਜਾ ਨੰਗਿਆ।
ਆ ਜਾ ਬਾਬਾ।
ਉਹ ਕਿਹੜਾ?
ਉਹ ਲੰਘਿਆ ਜਾਂਦਾ ਸੀਗਾ ਤੇ ਹਨੇਰਾ ਜਿਹਾ ਹੁੰਦਾ ਜਾਂਦਾ, ਮੈਂ ਵੇਖ ਕੇ ਬਾਬੇ ਨੂੰ ਤੈਨੂੰ ਆ ਗਿਆ ਯਾਰ, ਸਿਆਣਾ ਬਜ਼ੁਰਗ ਲੱਗਦਾ। ਮੈਂ ਕਿਹਾ
ਆਇਆ ਆਇਆ, ਬਹਿ ਜਾ ਪੁੱਤ, ਕੋਈ ਨਹੀਂ। ਹੋਰ ਦੱਸ,
ਭੁੱਖ ਬਹੁਤ ਲੱਗੀ ਸੀ ਬਾਬਾ ਯਾਰ।
ਕੀ ਖਾਵੇਂਗਾ ਪੀਵੇਂਗਾ?
ਠੰਡਾ ਹੈ ਨਹੀਂਗਾ?
ਠੰਡਾ ਤਾਂ ਹੈ ਨਹੀਂ ਪੁੱਤ, ਖੇਤਾਂ 'ਚ ਇੱਥੇ ਫਾਰਮਾਂ 'ਚ ਕਿਹੜੇ ਠੰਡੇ ਹੁੰਦੇ ਆ। ਤੈਨੂੰ ਪਾਣੀ ਪੂਣੀ ਚਾਹ ਚੂ ਵਧੀਆ ਪਿਆ ਦੇਣਾ, ਰੋਟੀ ਖਾਣੀ ਆ ਰੋਟੀ ਖਾ ਲਾ।
ਨਹੀਂ ਨਹੀਂ, ਰੋਟੀ ਤਾਂ ਫਿਰ ਖਾਵਾਂਗੇ।
ਆਇਆ ਕਿੱਧਰੋਂ ਇਸ ਵੇਲੇ ਹੱਥ ਨੇ ਕਿਵੇਂ ਬਲਾ ਮੁੜਕਾ ਆਇਆ ਤੈਨੂੰ?
ਉਹ ਮੈਂ ਗਾਂਹ ਤੋਂ ਆਇਆ ਸੀਗਾ ਬਾਬਾ ਤੇ ਹਨੇਰਾ ਜਿਹਾ ਹੁੰਦਾ ਜਾਂਦਾ ਸੀ, ਮੈਂ ਕਿਹਾ ਚਿੱਟੇ ਚੁੱਟੇ ਵਾਲੇ ਬਾਹਲੇ ਆ ਤੇ ਮੇਰੇ ਕੋਲੇ ਫੋਨ ਫਾਨ ਹੈ, ਉਹੀ ਚੱਕਰ ਸੀ ਬਾਬਾ।
ਹਾਂ, ਟਾਈਮ ਤਾਂ ਬਹੁਤ ਬੁਰਾ ਹੈ, ਇੱਕ ਕਿਲੋਮੀਟਰ ਨਹੀਂ ਲੰਘਣ ਦਿੰਦੇ, ਉਹਦੇ ਘੇਰ ਕੇ ਸਮਾਨ ਖੋਹ ਲੈਂਦੇ ਸਾਰਾ।
ਜਮਾਂ ਹਨੇਰਾ ਇੱਕਦਮ ਹੀ ਡਿੱਗ ਪਿਆ ਤੇ ਮੈਂ ਸੋਚਿਆ ਚੱਲ ਆ ਬਾਬੇ ਕੋਲੇ ਰੁਕਦੇ ਆ, ਨਾਲੇ ਸਿਆਣਾ ਬੰਦਾ ਹੈ, ਕੋਈ ਰਾਤ ਨੂੰ ਗੱਲ ਦੱਸੂ ਸਿਆਣੀ।
ਹੂੰ ਤੇ ਗਾਂਹ ਕਿੱਧਰ ਜਾਂਦਾ ਸੀ, ਸ਼ਹਿਰ?
ਗਾਂਹ ਮੈਂ ਅੱਗੇ ਚੱਲਿਆ ਬਾਬਾ, ਕੰਮ ਕੁੰਮ ਲੱਭਣ ਚੱਲਿਆ।
ਠੀਕ ਹੈ, ਚੱਲ ਕੋਈ ਨਹੀਂ, ਤੂੰ ਚਾਹ ਪਾਣੀ ਪੀ, ਨਹਾ ਧੋ ਇੱਥੇ।
ਅੱਜ ਅੱਜ ਦੀ ਰਾਤ ਰੱਖ ਲਓਗੇ ਨਾ?
ਹਾਂ ਹਾਂ, ਰਾਤ ਭਲਾਈ ਦੋ ਰਾਤਾਂ ਲਾ ਲਾ, ਤੇਰਾ ਹੀ ਫਾਰਮ ਪੁੱਤ, ਇਹ ਕੋਈ ਚੱਕਰ ਹੀ ਨਹੀਂ ਗਾ।
ਠੀਕ ਹੈ ਠੀਕ ਹੈ।
ਟਾਈਮ ਤਾਂ ਹੈ ਨਹੀਂ ਰੱਖਣ ਵਾਲਾ, ਪਰ ਚੱਲ ਮੁੰਡਾ ਵਧੀਆ ਹੱਟਾ ਕੱਟਾ ਲੱਗਦਾ ਤੂੰ।
ਨਹੀਂ ਨਹੀਂ ਬਾਬਾ, ਆਪਾਂ ਤਾਂ ਯਾਰ ਨਹੀਂ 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 ਬਾਬਾ, ਬਾਬਾ ਉਹ ਤਾਂ ਗੱਲ ਹੀ ਕੋਈ ਨਹੀਂ।
ਹੂੰ ਨਹਾ ਨੂੰ ਲੈ ਹੁਣ।
ਕੱਲਾ ਹੀ ਲੱਗਦਾ ਬਾਬਾ, ਘਰੇ ਹੈ ਨਹੀਂ ਕੋਈ?
ਨਾ ਪੁੱਤ, ਛੜੇ ਮਲਾਂਗੀਆਂ ਆਪਾਂ ਤਾਂ, ਹੈ ਨਹੀਂ ਕੋਈ ਅੱਗੇ ਪਿੱਛੇ ਮੇਰਾ। ਮੇਰਾ ਤਾਂ ਜੀ ਨਹੀਂ ਲੱਗਦਾ ਇਕੱਲੇ ਦਾ ਇੱਥੇ, ਤੰਗ ਤੈਨੂੰ ਰਾਤਾਂ ਰਾਤਾਂ ਦੋ ਇੱਥੇ ਰਹਿ ਪਏਗਾ ਤੂੰ।
ਤੇ ਆ ਮਾਲ ਕਿਹਦਾ ਮਾਲ?
ਇਹ ਮਾਲ ਆਪਣੇ ਬੱਕਰੀ ਫਾਰਮ ਬਣਾਇਆ।
ਸਾਰਾ ਤੁਹਾਡਾ ਹੀ ਹੈ?
ਹਾਂ ਸੀਗਾ ਪਹਿਲਾਂ ਕਾਲਜ ਟਾਈਮ ਪੜਿਆ ਤੇਰਾ ਬਾਬਾ, ਹੁਣ ਵੇਖਣ 'ਚ ਹੀ ਲੱਗਦਾ ਹੂੰ ਮੈਂ।
ਇਹਦੇ ਭਰਾਂਗੇ ਠੀਕ।
ਉਦੋਂ ਸੀਗੀ ਇੱਕ ਆਪਣੀ ਫਰੈਂਡ, ਹਾਂ ਉਹ ਫਿਰ ਵਿਆਹ ਹੋਰ ਪਾਸੇ ਹੋ ਗਿਆ, ਫਿਰ ਮੈਂ ਕਰਾਇਆ ਹੀ ਨਹੀਂ।
ਅੱਛਾ ਅੱਛਾ, ਤਾਂ ਹੀ ਵੇਖਣ 'ਚ ਹੀ ਠਰਕੀ ਲੱਗਦਾ ਮੈਨੂੰ।
ਨਹੀਂ ਠਰਕੀ ਤਾਂ ਨਹੀਂ ਪੁੱਤ, ਚੱਲ ਕੋਈ ਨਹੀਂ, ਕਰਦੇ ਆ ਗੱਲਾਂ ਬਾਤਾਂ, ਤੈਨੂੰ ਕਹਾਣੀਆਂ।
ਇਹਦੇ ਇਹਦੇ ਭਰਾਂਗੇ, ਮੈਨੂੰ ਬੜਾ ਠਰਕੀ ਲੱਗਦਾ, ਟੀਕਾ ਭਰੂ ਮੈਂ ਇਹਦੇ।
ਕੋਈ ਨਹੀਂ, ਤੂੰ ਨਹਾ ਨੂੰ, ਕੋਈ ਨਹੀਂ, ਆਪਾਂ ਤੈਨੂੰ ਸਾਰੀ ਰਾਤ ਨੂੰ ਕਹਾਣੀ ਸੁਣਾਉਣਾ ਮੈਂ।
ਚੱਲ ਠੀਕ ਆ ਬਾਬਾ, ਆ ਰੱਖਾਂ ਮੈਂ ਇੱਥੇ ਬੈਗ,
ਜਵਾਨੀ ਵੇਲੇ ਸਾਡੇ ਵੀ ਬੜੇ ਕਾਰਨਾਮੇ ਕੀਤੇ ਆ।
ਵੇਖਣ 'ਚ ਹੀ ਲੱਗਦਾ।
ਇਹ ਰੱਖਦਾ ਕੋਈ ਨਹੀਂ ਹੈ ਵੀ ਸ਼ੋਰ ਜਿਹਾ ਵਧੀਆ, ਇੱਥੇ ਪੱਠੇ ਪੁੱਠੇ ਪਵਾ ਲਿਆ ਕਰਾਂਗੇ ਤੋਂ ਆਪਾਂ ਨੂੰ ਫਰੀ ਦਾ ਬੰਦਾ, ਚੱਲ ਚਾਰ ਰੋਟੀਆਂ ਘਰੋਂ ਦਾ ਕੱਢਿਆ ਵੱਡੇ ਲੱਗਦਾ ਮੈਨੂੰ ਜਿਹੜੇ ਲੱਛਣ ਆ ਇਹਦੇ। ਪੁੱਤ ਐਂ ਕਰੀ, ਆ ਬੱਕਰੀਆਂ ਨੂੰ ਨਾ ਮਾੜਾ ਕਾ ਵੇਖ ਲਿਆ ਕਰੀ, ਗੇੜਾ ਮਾਰ ਲਿਆ ਕਰੀ, ਦਿਨ ਭਲਾਈ ਚਾਰ ਵੱਧ ਲਾ ਲਾ ਤੂੰ।
ਹਾਂਜੀ, ਤੂੰ ਬਾਬਾ ਟੈਨਸ਼ਨ ਨਾ ਲੈ ਇਹ ਚੀਜ਼ ਦੀ ਯਾਰ, ਤੂੰ ਆਪਦਾ ਮੁੰਡਾ ਮੰਨ ਕੇ ਚੱਲ ਮੈਨੂੰ।
ਹੂੰ ਬਾ ਮੁੰਡਾ ਹੀ ਆ ਮੇਰਾ ਤੂੰ ਅੱਜ ਤੋਂ, ਇਹ ਤੇਰਾ ਹੀ ਆ ਫਾਰਮ, ਠੀਕ ਹੈ, ਤੂੰ ਹੀ ਸਾਂਭਣਾ।
ਮੈਂ ਯਾਰ ਬਾਬਾ ਪਤਾ ਕੀ ਗੱਲ ਬਣੀ, ਮੈਂ ਮੈਂ ਬਾਬਾ ਊਂ ਤਾਂ ਪੜ੍ਹਿਆ ਲਿਖਿਆ ਤੇ ਘਰੇ ਥੋੜੀ ਜਿਹੀ ਯਾਰ ਬੁੜੇ ਨਾਲ ਹੋ ਗਈ ਲੜਾਈ, ਤੇ ਮੈਂ ਸੋਚਿਆ ਯਾਰ ਦਫਾ ਕਰ ਆਪਾਂ।
ਹੂੰ ਨਾ ਨਾ ਕੋਈ ਨਹੀਂ, ਉਹ ਵੀ ਤੇਰਾ ਕਰਾ ਦਾਂਗੇ, ਘਰਦਿਆਂ ਨੂੰ ਕਹਿ ਕੇ ਮੈਂ ਸੱਦ ਕੇ ਕਰਾ ਬਾ ਤੂੰ ਲੈ ਐਂ ਕਰ, ਮੈਂ ਜਾਣਾ ਭਲਾਈਆਂ ਨੇ, ਠੀਕ ਹੈ, ਮੋਟਰਸਾਈਕਲ ਲੈ ਕੇ ਜਾਣਾ, ਤੇ ਭਲਾਈਆਂ ਨਾਲ ਨਾਲ ਦੋ ਤਿੰਨ ਕਿਲੋਮੀਟਰ ਹੀ ਰਹਿ ਗਿਆ ਜਿੱਧਰੋਂ ਤੂੰ ਆਇਆ।
ਉਹ ਨਹੀਂ, ਮੈਂ ਜਾਣਾ ਹੀ ਨਹੀਂ ਬਾਬਾ ਘਰੇ ਯਾਰ। ਹਾਂ, ਬਰਗਰ ਲਿਆਈ ਬਾਬਾ
ਬਰਗਰ ਲਿਆ ਦੂੰ ਤੈਨੂੰ, ਇੱਕ ਹੀ ਖਾਣਾ ਉਹ ਲਿਆ ਦੇਣਾ।
ਇੱਕ ਇੱਕ ਕੋਲਡ ਡਰਿੰਕ ਵੀ ਲਈ, ਡਿਊ ਲਈ, ਡਿਊ ਬਾਬਾ ਡਿਊ।
ਤੇ ਧਿਆਨ ਰੱਖੀ ਹੁਣ ਮੈਂ ਘੰਟੇ ਤਾਈਂ, ਨਾ ਨਾ ਮੈਂ ਘੰਟੇ ਨੂੰ ਮੁੜਿਆ, ਠੀਕ ਆ।
ਚੰਗਾ,
ਚੱਲ ਵਧੀਆ ਹੋ ਗਿਆ ਯਾਰ, ਸ਼ੋਰ ਆ ਗਿਆ ਹੁਣ, ਨਿਗਾਹ ਨੂਗਾ ਰੱਖ ਲਿਆ ਕਰੂਗਾ।
ਮੈਂ ਸਾਂਭਾਂ ਬੱਕਰੀਆਂ ਬੱਕਰੀਆਂ ਦੀਆਂ, ਬੁੜਾ ਦੀਆਂ ਇਹਨੂੰ ਕੀ ਪਤਾ ਹੈ ਟੀਕਿਆਂ ਦਾ। ਅੱਜ ਬਣੂ ਨਿਆਰਾ ਆਜੂ। ਆ ਬੱਕਰਾ ਤਾਂ ਖਾ ਹੀ ਲਵਾਂਗੇ ਅੱਜ, ਹੱਥ ਨੇ ਧਰ ਲਾਂਗੇ ਬਾਬੇ ਨੂੰ।
ਬਸ ਠੀਕ ਆ, ਇੱਥੇ ਛੱਡ ਦੇ।
ਹੈਗਾ ਬਾਈ ਘਰੇ?
ਘਰੇ ਹੀ ਆ ਜਾ। ਕੌਣ?
ਆ ਵਪਾਰੀ ਆ, ਬੱਕਰੀਆਂ ਬੁੱਕਰੀਆਂ ਵੇਚਣੀਆਂ ਆ।
ਤੇ ਰੱਬ ਨੇ ਬੜੀ ਨੇੜੇ ਸੁਣੀ ਐ। ਹਾਂ ਹਾਂ, ਵੇਚਣੀਆਂ ਐ, ਵੇਚਣੀਆਂ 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 ਕਿਉਂ ਨਹੀਂ
ਕਿੰਨੇ ਦੀਆਂ ਵੇਚਣੀਆਂ ਤੂੰ ਇਹ?
ਵੇਚਣੀਆਂ ਯਾਰ, ਸਾਰੀਆਂ ਹੀ ਵੇਚਣੀਆਂ ਮੈਂ
ਸਾਰੀਆਂ ਯਾਰ?
ਸਾਰੀਆਂ। ਮੈਂ ਯਾਰ ਮੈਥੋਂ ਨਹੀਂ ਸਮਝਦੀਆਂ, ਮੈਂ ਜਾਣਾ ਚੰਡੀਗੜ੍ਹ ਪੜਨ ਦੇ ਲਈ, ਠੀਕ ਹੈ?
ਅੱਛਾ ਠੀਕ ਹੈ
ਤੇ ਮੈਂ ਸਾਰੀਆਂ ਵੇਚ ਵੱਟ ਕੇ ਤੇ ਚੰਡੀਗੜ੍ਹ ਪੜ੍ਹਾਈ ਕਰਨੀ ਸ਼ੁਰੂ, ਠੀਕ ਹੈ?
ਠੀਕ ਹੈ।
ਤੇ ਇਹਨਾਂ ਦਾ ਮੈਂ ਮੰਗਦਾ ਲੱਖ ਰੁਪਈਆ।
ਯਾਰ ਮਾਲ ਤਾਂ ਤਿੰਨ ਲੱਖ ਦਾ, ਲੱਖ ਚ ਹੀ ਦੇਈ ਜਾਂਦਾ। ਚੱਲ ਕੋਈ ਨਹੀਂ ਯਾਰ, ਲੱਖ ਤਾਂ ਬਾਹਲਾ ਯਾਰ, ਘੱਟ ਕਰ ਥੋੜਾ ਜਿਹਾ।
ਤੂੰ ਕਿੰਨੇ ਦਿਨਾ?
ਯਾਰ ਮੈਂ ਪਝੱਤਰ ਹਜ਼ਾਰ ਤੇਰੀ ਨਾ ਮੇਰੀ ਪਝੱਤਰ ਹਜ਼ਾਰ ਸਹੀ ਹੈ।
ਨਹੀਂ ਨਹੀਂ, ਪਝੱਤਰ ਨਹੀਂ, ਐਂ ਕਰ, ਸਾਰੇ ਜਿੰਨੇ ਨਾਗ ਹੈ ਆ ਦੋ ਮੇਮਣੇ ਛੱਡ ਕੇ ਅੱਸੀ ਹਜ਼ਾਰ ਰੁਪਈਆ,
ਹੂੰ, ਚੱਲ ਬਹੁਤ ਆਪਾਂ ਨੂੰ ਤਾਂ। ਚੱਲ ਠੀਕ ਆ ਯਾਰ, ਅੱਸੀ ਹਜ਼ਾਰ ਰੁਪਇਆ ਠੀਕ ਆ।
ਠੀਕ ਹੈ? ਲਿਆ ਪੈਸੇ ਫੜਾ। ਉਹ ਲਿਆ ਫੜਾ ਯਾਰ, ਜਿਹੜੇ ਦਿਨਾਂ ਮੁੜ ਕੇ ਆਖੇਂਗੇ ਹੋਰ ਵਪਾਰੀ ਨਾਲ ਗੱਲਬਾਤ ਕਰ ਲਈਏ ਨੇ।
ਹੈਗਾ ਗੂਗਲ ਪੇ ਤੇਰੇ ਕੋਲ?
ਗੂਗਲ ਪੇ ਕਰੇਗਾ? ਨਗਦ ਯਾਰ, ਨਗਦ।
ਨਗਦ ਦਾ ਜ਼ਮਾਨਾ ਲੱਗਦਾ ਤੈਨੂੰ ਯਾਰ? ਨਗਦ ਦਾ ਇੱਥੇ ਸੌ ਚਿੱਟੇ ਵਾਲਾ ਫਿਰਦਾ ਰਹਿੰਦਾ, ਤੂੰ ਨਗਦ ਭਾਲਦਾ।
ਚੱਲ ਗੂਗਲ ਪੇ ਕਰ ਯਾਰ, ਕੰਮ ਨਵੇੜ। ਲਿਜਾਣੀਆਂ ਹੁਣੇ ਪੈਣਗੀਆਂ ਇਹ।
ਹੁਣੇ ਯਾਰ ਮੈਂ ਹੁਣੇ ਹੱਕ ਕੇ ਲੈ ਆਣਾ ਸਾਰੀਆਂ ਹੀ, ਇੱਕ ਤੋਂ ਲੈ ਕੇ।
ਬਲ ਲੈ ਜਾ ਲੈ ਜਾ, ਮੈਂ ਯਾਰ ਮੈਨੂੰ ਬਹੁਤ ਉਹ ਲੋੜ ਆ ਪੈਸੇ ਦੀ। ਲਿਆ ਵੀ ਕਰ ਲੈ।
ਲਿਆ ਸਕੈਨਰ ਤੇਰਾ।
ਚੱਲ ਹੋ ਗਏ, ਲੈ ਨਵੇੜ ਕੰਮ ਯਾਰ ਸਾਰੀਆਂ।
ਚੱਕ ਹੋ ਗਏ, ਵੇਖ ਲੈ ਤੂੰ।
ਹਾਂ ਕੋਈ ਨਹੀਂ ਕੋਈ ਨਹੀਂ, ਬਸ ਹੋ ਜਾਣਗੇ, ਤੂੰ ਚੱਕ।
ਚੱਲ ਕੱਢ ਅੰਦਰੋਂ ਵੀ ਬਾਹਰ।
ਚੱਲ ਲੈ ਜਾ, ਲੈ ਉਰੇ ਫੜਾ ਡਾਂਗ।
ਆ ਲੈ ਇੱਥ
ਡਾਂਗ ਵਪਾਰੀ ਛੋਟੀ ਲੈ ਲਾ ਡਾਂਗ, ਆਪਦੇ ਕੱਦ ਦੀ ਡਾਂਗ ਰੱਖ, ਵਪਾਰੀ ਬਣੇ ਫਿਰ।
ਹਲਾ ਇੱਟ ਫੜਾ ਇੱਟ।
ਚਲੋ ਆ ਤਾਂ ਨਹੀਂ ਯਾਰ ਹੀ ਆ ਗਿਆ। ਆ ਤਾਂ ਰੱਬ ਨੇ ਬਾਹਲੀ ਨੇੜੇ ਹੋ ਕੇ ਸੁਣੀ ਐ ਤੇ ਬੁੜਾ ਕੇ ਭਾਲੂ ਤਾਂ ਨਿਕਲ ਚੱਲੇ ਗਏ ਆਪਾਂ। ਚੱਲ ਬੁੜੇ ਨੇ ਕਿਹੜਾ ਸਾਹਮਣੇ ਇੱਥੇ। ਚੱਲ ਐਵੇਂ ਠਰਕੀ ਬੁੜਾ ਸੀ, ਆਪਾਂ ਕੀ ਲੈਣਾ ਤੋਂ, ਨਿਕਲ ਚੱਲ। ਚੱਲ ਮੈਂ ਆਉਣਾ ਇੱਕ ਮਿੰਟ,
ਠੀਕ ਆ, ਚੱਲ ਮੈਂ ਜਾਣਾ ਲੈ ਕੇ ਫਿਰ ਇਹਨਾਂ ਨੂੰ।
ਚੰਗਾ ਲੈ ਜਾ।
ਚੰਗਾ।
ਗੱਡੀ ਵੀ ਖੜੀ ਆ ਬੁੜੇ ਦੀ, ਲੈ ਜਾਂਦੇ ਆ।
ਲੈ ਸਾਰਾ ਕੁਛ ਮਾਰਤਾ ਹੋਊਗਾ, ਵਧੀਆ ਸਾਫ਼ ਕਰਤਾ ਹੋਊ ਫਾਰਮ। ਉਹ ਮੁੰਡਿਆ ਓ ਪੁੱਤਰਾ, ਕਰਤਾ ਕੰਮ ਆ ਤਾਂ ਨਜ਼ਾਰਾ ਆ ਗਿਆ ਯਾਰ ਹਨਾ। ਹੈਂ ਹੈਂ ਬੱਕਰੀਆਂ ਕਿੱਧਰ ਗਈਆਂ ਓਏ? ਮੇਮਣਾ ਹੀ ਇੱਕ ਆ ਓਏ, ਆ ਹੀ ਰਹਿ ਗਿਆ ਕੱਲਾ ਯਾਰ। ਉਹ ਮੁੰਡਿਆ, ਸਾਲਾ ਮੇਰਾ ਕੰਮ ਤਾਂ ਉਹੀ ਹੋ ਗਿਆ, ਸਮੈਕ ਗਿਆ ਸੀ ਚਿੱਟਾ ਲਾਉਣ ਵਾਲਾ। ਸਾਰਾ ਮਾਲ ਡੰਗਰੀ ਵੇਚਤਾ, ਇੱਕ ਮੇਮਣਾ ਛੱਡਿਆ ਪਤੰਦਰਾ, ਇਹਨੂੰ ਵੀ ਲੈ ਜਾਂਦਾ। ਇਹਨੂੰ ਹੁਣ ਮੈਂ ਦੁੱਧ ਕਿੱਥੋਂ ਪਿਆਉਂਗਾ? ਬਹਿ ਗਿਆ ਬੇੜਾ ਚਿੱਟੇ ਵਾਲਿਆਂ ਦਾ। ਮਸਾਂ ਦੋ ਸਾਲਾਂ 'ਚ ਲੈਮਟਾਂ ਲੂਮਟਾਂ ਬਣਾ ਕੇ ਜਾਨਵਰ ਜੋੜੇ ਸੀਗੇ। ਕੋਈ ਟਾਈਮ ਹੈ ਨਹੀਂ ਭਰਾਵਾ ਅੱਜ ਦੇ ਜ਼ਮਾਨੇ 'ਚ ਰਾਤ ਰੂਤ ਰੱਖਣ ਵਾਲਾ ਜਾਂ ਕੋਈ ਗੋਦ ਗਾਦ ਲੈਣ ਵਾਲਾ। ਆ ਜਾ ਪੁੱਤ, ਹੁਣ ਤਾਂ ਇੱਥੋਂ ਹੀ ਵਧਣਗੇ, ਇੱਕ ਹੋਰ ਲਿਆਉਣਾ ਫਿਰ ਮੇਮਣਾ ਮੈਂ ਤਾਂ। ਤੂੰ ਹੀ ਰਹਿ ਗਿਆ, ਆ ਜਾ ਆ ਜਾ। ਹੁਣ ਤਾਂ ਆਪਾਂ ਇੱਕੋ ਜਿਹੇ ਹੋ ਗਏ ਭੋਲੇ ਭੋਲੇ। ਆ ਜਾ ਪੁੱਤ ਮੇਰਿਆ, ਤੇਰੀ ਮੰਮੀ ਵੀ ਗਈ, ਲੈ ਗਏ ਚਿੱਟੇ ਵਾਲੇ, ਵੇਚਤਾ ਸਾਰਾ ਕੁਝ। ਆ ਜਾ।